ਰੈਫਰੀ ਦਾ ਫੈਸਲਾ ਹੈ, ਉਹ ਅੰਤਮ ਮੰਨਿਆ ਜਾਣਾ ਹੈ। ਮੇਰੀ ਸਾਰੀਆਂ ਕਲੱਬਾਂ ਦੇ ਜਿੰਨੇ ਵੀ kabaddi ਦੇ ਖਿਡਾਰੀ ਹੈ, ਜਿੰਨੇ ਵੀ ਟੂਰਨਾਮੈਂਟ ਵਾਲੇ ਹੈ, ਆ ਜਿਹੜਾ ਹੋਲਡ ਨੰਬਰ ਤੋਂ ਰੌਲਾ ਪੈਂਦਾ ਹੈ, ਟੂਰਨਾਮੈਂਟ ਖਰਾਬ ਹੁੰਦੇ ਹੈ। ਲੋਕ ਗਰਾਊਂਡ ਦੇ ਲਾਗੇ ਕਰਕੇ ਜਿਹੜੇ ਖੜੇ ਹੁੰਦੇ ਹੈ, ਉਹ ਖੱਜਲ ਹੁੰਦੇ, ਜਿਹੜੇ ਘਰਾਂ ਦੇ ਵਿੱਚ ਬੈਠੇ ਹੁੰਦੇ ਉਹ ਅਲੱਗ ਖੱਜਲ ਹੁੰਦੇ ਹੈ। ਜਿਹੜੇ ਵਿਦੇਸ਼ਾਂ ਦੇ ਵਿੱਚ ਆਪਦੇ ਕੰਮਾਂ ਧੰਦਿਆਂ ਨੂੰ ਛੱਡ ਕੇ kabaddi ਨੂੰ ਵੇਖਦੇ ਆ, ਉਹ ਅਲੱਗ ਖੱਜਲ ਹੁੰਦੇ ਆ। ਵੀਰੋ, ਸਾਂਭੀਏ kabaddi ਨੂੰ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਟਾਈਮ kabaddi ਦਾ ਪੂਰਾ ਪੀਕ ਆ ਪੈਸੇ ਪੱਖੋਂ, ਪਰ ਡਿਸਪਲਿਨ ਪੱਖੋਂ ਥੱਲੇ ਵਾਲੇ ਪਾਸਿਓਂ, ਡਾਊਨ ਵਾਲੇ ਪਾਸਿਓਂ ਆਪਾਂ ਬਿਲਕੁਲ ਪੀਕ ਤੇ ਚੱਲ ਰਹੇ ਹਾਂ। ਸਾਂਭੀਏ kabaddi ਨੂੰ। ਅਸੀਂ ਇਹਦੇ ਵਿੱਚ ਆ, ਚਾਹੇ ਉਹ ਖਿਡਾਰੀ ਨੇ, ਚਾਹੇ ਰੈਫਰੀ ਨੇ, ਚਾਹੇ ਕਮੈਂਟੇਟਰ ਨੇ, ਸਾਡਾ ਫਰਜ਼ ਬਣਦਾ ਹੈ। ਲੋਕ ਸਾਨੂੰ ਪਿਆਰ ਕਰਦੇ ਐ, ਲੋਕ ਸਾਨੂੰ ਹੱਥਾਂ ਤੇ ਚੱਕਦੇ ਆ ਜਿੱਥੇ ਵੀ ਅਸੀਂ ਜਾਂਦੇ ਆ। ਪਰ ਜਦੋਂ ਇਸ ਤਰ੍ਹਾਂ ਦੇ ਰੌਲੇ ਪੈਂਦੇ ਨੇ ਤੇ ਫਿਰ ਲੋਕਾਂ ਦਾ ਜਿਹੜਾ ਦਿਲ ਆ ਉਹ ਪੁੱਛਿਆ ਜਾਣੀਦਾ ਹੈ। ਇਹ ਭੁੱਖਣ ਭਾਣੇ ਬੈਠ ਕੇ kabaddi ਦਾ ਆਨੰਦ ਮਾਣਦੇ ਆ, ਇਹ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਉਂਦੇ ਆ। ਸੋ ਪਲੀਜ਼ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਤੇ ਆਪਾਂ kabaddi ਨੂੰ ਸਮੇਂ ਅੰਦਰ ਲੈ ਕੇ ਆਈਏ, ਹਨੇਰੇ ਤੋਂ ਦੂਰ ਕਰੀਏ kabaddi ਨੂੰ, ਔਰ ਦੂਸਰਾ ਆ ਜਿਹੜੇ ਹੋਲਡ ਵਾਲੇ ਨੰਬਰਾਂ ਤੇ ਰੌਲੇ ਪੈਂਦੇ ਨੇ, ਨੰਬਰਾਂ ਤੇ ਰੌਲੇ ਪੈਂਦੇ ਨੇ, ਫਿਰ ਟੂਰਨਾਮੈਂਟ ਖਰਾਬ ਹੁੰਦਾ ਹੈ, ਫਿਰ ਇੱਕ ਦੂਜੇ ਖਿਲਾਫ ਅਸੀਂ ਸੋਸ਼ਲ ਮੀਡੀਆ ਤੇ ਕਿ ਲਾਈਵ ਹੁੰਦੇ ਆ, ਫਿਰ ਅਸੀਂ WhatsApp ਗਰੁੱਪਾਂ ਦੇ ਵਿੱਚ ਇੱਕ ਦੂਜੇ ਖਿਲਾਫ ਭੱਦੀ ਸ਼ਬਦਾਵਲੀ ਬੋਲਦੇ ਆ। ਆਹ ਸਾਡੀ kabaddi ਨਹੀਂ ਸਿਖਾਉਂਦੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਸਾਂਭੀਏ kabaddi ਨੂੰ। ਸਾਰੇ ਮੇਰੇ ਭਰਾ ਆ, ਸਾਰਾ ਇੱਕ ਆਪਣਾ ਬਾਉਂਡ ਹੋਣਾ ਚਾਹੀਦਾ, ਇੱਕ ਤਾਲਮੇਲ ਹੋਣਾ ਚਾਹੀਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਵਾਲਾ ਸੀਜ਼ਨ ਬਹੁਤ ਲੰਬਾ ਹੈ, ਤਾਂ ਅਕਤੂਬਰ ਦੀ 4 ਤਰੀਕ ਹੋਈ ਆ, ਕਿਹੜੇ ਵੇਲੇ ਆਪਣਾ ਅਪ੍ਰੈਲ ਮਈ ਆਈ ਜਦੋਂ ਸੀਜ਼ਨ ਦੀ ਸਮਾਪਤੀ ਹੋਣੀ ਆ, ਤੇ ਫਿਰ ਆਪਾਂ ਇਦਾਂ ਹੀ ਰੌਲੇ ਪੈਂਦੇ ਰਹੇ ਤੇ ਫਿਰ ਬਣੂ ਕੀ ਆਪਣੀ ਖੇਡ kabaddi ਦਾ ਜਾਂ ਆਪਣਾ। ਸੋ ਸਤਿਕਾਰ ਆ ਸਾਰਿਆਂ ਦਾ, ਵੀਰਾਂ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਂਭੋ kabaddi ਨੂੰ। ਇਸ kabaddi ਤੋਂ ਬਹੁਤ ਸਾਰੇ ਲੋਕਾਂ ਦੇ ਘਰ ਚੱਲਦੇ ਆ, ਰੇਹੜੀ ਵਾਲੇ ਆ ਕੇ ਬਾਹਰ ਖੜਦੇ ਆ, ਪਤਾ ਨਹੀਂ ਕਿੰਨੇ ਕੁ ਭੈਣ ਭਰਾ ਸਾਡੇ ਇਸ ਖੇਡ kabaddi ਤੋਂ ਰੋਟੀ ਖਾਂਦੇ ਆ। ਆਉਣ ਵਾਲੇ ਸਮੇਂ ਤੇ ਇਹ ਨਾ ਹੋਵੇ ਜੇ ਇਦਾਂ ਹੀ ਰੌਲੇ ਪੈ ਕੇ ਟੂਰਨਾਮੈਂਟ ਬੰਦ ਹੁੰਦੇ, ਖਰਾਬ ਹੁੰਦੇ ਰਹੇ, ਤਾਂ ਟੂਰਨਾਮੈਂਟ ਕਮੇਟੀਆਂ ਨੂੰ ਵੀ ਕੋਈ ਸੁੱਕ ਕੇ ਨਹੀਂ ਦਿੱਤਾ ਹੋਇਆ ਵੀ ਇਹ ਟੂਰਨਾਮੈਂਟ ਕਰਾਉਣ, ਇਹ ਕੋਈ ਹੋਰ ਕੰਮ ਵੀ ਪਿੰਡਾਂ ਦੇ ਸਾਂਝੇ ਤੌਰ ਤੇ ਕਰ ਸਕਦੇ ਆ, ਪਰ kabaddi ਨੂੰ ਲੋਕ ਪਿਆਰ ਕਰਦੇ ਆ, kabaddi ਕਰਾਉਂਦੇ ਆ। ਸੋ ਸਤਿਕਾਰ ਆ ਸਾਰਿਆਂ ਦਾ, ਪਲੀਜ਼ ਇਸ ਗੱਲ ਦੇ ਵੱਲ ਧਿਆਨ ਦਿਓ। ਬਹੁਤ ਬਹੁਤ ਧੰਨਵਾਦ ਹੋਊਗਾ। ਆਓ ਜੀ, ਮੈਚ ਸ਼ੁਰੂ ਕਰਵਾਈਏ ਆਪਾਂ।